ਕਚਹਿਰੀਆਂ ਦਾ ਮਸਲਾ ਜਿਹੜਾ ਆ, ਇਹ ਇਹ ਰਜੋ ਸਤੋ ਤਮੋ ਦਾ ਜਿਹੜਾ ਤ੍ਰੈਗੁਣੀ ਮਾਇਆ ਦਾ ਜਿਹੜਾ ਆ, ਉਹ ਉੱਥੇ ਮਾਇਆ ਦੇ ਮੁੱਦੇ ਉੱਥੇ ਜਾ ਕੇ ਭੁਗਤਣ, ਧਰਮ ਦੇ ਮੁੱਦੇ ਕਚਹਿਰੀਆਂ 'ਚ ਨਹੀਂ ਜਾਣੇ ਚਾਹੀਦੇ।
ਹੂੰ ਹੂੰ ਜੀ।
ਠੀਕ ਹੈ ਜੀ। ਉਨਾ ਚਿਰ ਲੋਕਾਂ ਨਾਲ ਸ਼ੋਸ਼ਣ ਹੋਣਾ ਬੱਚਿਆਂ ਨਾਲ, ਜਿੰਨਾ ਚਿਰ ਦਸਵੇਂ ਪਾਤਸ਼ਾਹ ਦੀ ਇੱਕ ਇੱਕ ਗੱਲ ਨੂੰ ਮੰਨ ਨਹੀਂ ਲੈਂਦੇ। ਦਸਵੇਂ ਪਾਤਸ਼ਾਹ ਦੇ ਜਿਹੜੇ ਲਿਖੇ ਹੋਏ ਚਾਰ ਸੌ ਪੰਜ ਚਰਿੱਤਰ ਨੇ, ਜਿੰਨਾ ਚਿਰ ਕੋਈ ਪੜ੍ਹ ਨਹੀਂ ਲੈਂਦੀ ਧੀ ਅਤੇ ਪੁੱਤ, ਉਹਨਾਂ ਦਾ ਸ਼ੋਸ਼ਣ ਹੀ ਹੋਊਗਾ।
ਹੂੰ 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 ਚਰਿੱਤਰੋਪਖਿਆਨ।
ਚਰਿੱਤਰੋਪਖਿਆਨ ਜਿਹਨੂੰ ਇਹ ਗੰਦ ਦੀ ਕਿਤਾਬ ਕਹਿੰਦੇ ਨੇ ਨਾ, ਅਸਲ ਦੇ ਵਿੱਚ ਇਹ ਉਹਨੂੰ ਨਿੰਦ ਕੇ ਆਪਦਾ ਗੰਦ ਲੁਕਾਉਂਦੇ ਨੇ।
ਹੂੰ ਹੂੰ ਹੂੰ
ਬੱਚਾ ਬੱਚਾ ਦਸਮ ਗ੍ਰੰਥ ਨੂੰ ਪੜ੍ਹੇ, ਬੱਚਾ ਬੱਚਾ ਦਸਮ ਗ੍ਰੰਥ ਨਾਲ ਪੜ੍ਹ ਕੇ ਆਪਣੇ ਗਿਆਨ ਖੜਗ ਨੂੰ ਚੰਡੇ, ਪਤਾ ਲੱਗ ਜਵੇ ਉਹ ਬੀਬੀ ਭਾਈ ਚਰਿੱਤਰ ਤੋਂ ਢਿੱਲੀ ਆ, ਉਹਦੇ ਨੇੜੇ ਨਹੀਂ ਜਾਣਾ।
ਹੂੰ
ਕਿਉਂਕਿ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਆ,
ਹੂੰ
ਚੌਥਾ ਚੰਚਲ ਮਨ ਗਹੋ ਆਪਣਾ, ਠੀਕ ਹੈ, ਕਾਮ ਕ੍ਰੋਧ ਸੰਗ ਕਬਹੁ ਨਾ ਬਹੋ।
ਹੂੰ
ਚੌਥਾ ਚੰਚਲ ਮਨ ਗਹੋ, ਮਨ ਆਪਣਾ ਗਹੋ, ਕਾਮ ਕ੍ਰੋਧ ਸੰਗ ਕਬਹੁ ਨਾ ਬਹੋ। ਆਪਣੇ ਚੰਚਲ ਮਨ ਨੂੰ ਵਸ ਵਿੱਚ ਕਰਨ ਵਾਸਤੇ ਅਸੀਂ ਬਾਣਾ ਪਾਇਆ, ਆਪਣੀ ਚੰਚਲ ਮਤ ਤਿਆਗਣ ਵਾਸਤੇ ਧਰਮ ਦੀ ਵਿੱਦਿਆ ਪੜ੍ਹ ਰਹੇ ਹਾਂ।
ਹੂੰ ਹੂੰ
ਆਪਣੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵਸ ਕਰਨ ਵਾਸਤੇ, ਉਹਨਾਂ ਨੂੰ ਸਮਝਣ ਵਾਸਤੇ ਕਿ ਇਹ ਪਾਵਰ ਕਿਵੇਂ ਕੰਮ ਕਰਦੀ ਆ, ਤਾਂ ਅਸੀਂ ਧਰਮ ਦਾ ਬਾਣਾ ਪਾਇਆ।
ਹੂੰ
ਤੇ ਧਰਮ ਦੀ ਵਿੱਦਿਆ ਪੜ੍ਹਨ ਦਾ, ਧਰਮ ਦਾ ਬਾਣਾ ਪਾਉਣ ਦਾ ਸਾਡਾ ਤਾਂ ਹੀ ਪਾਸ ਆਊ ਨਾ ਜੇ ਕਾਮ ਕ੍ਰੋਧ, ਜਿੱਦਾਂ ਜਿੱਦਾਂ ਗੁਰੂ ਨਾਨਕ ਮਹਾਰਾਜ, ਸਾਰੇ ਮਹਾਰਾਜ ਸਾਡੇ ਤਾਂ ਇੱਕੋ ਹੀ ਆ, ਸਾਡਾ ਤਾਂ ਬਸ ਪਾਰ ਬ੍ਰਹਮ ਹੀ ਆ, ਮਹਾਂਕਾਲ ਹੀ ਆ ਸਾਡਾ ਤਾਂ।
ਹੂੰ ਹੂੰ
ਸਾਨੂੰ ਗੁਰੂ ਨਾਨਕ, ਕਬੀਰ, ਫਰੀਦ ਇਹਨਾਂ 'ਚ ਫਰਕ ਨਹੀਂ ਹੈਗਾ ਸਾਡੇ ਲਈ, ਤੇ ਸਾਨੂੰ ਪਤਾ ਨਹੀਂ ਲੱਗਦਾ ਕਿਹਦੀ ਪੰਕਤੀ ਆ, ਜਿੱਦਾਂ ਗਿਆਨੀ ਜਿਹਾ ਕਹਿੰਦੇ ਰਹਿੰਦੇ ਆ ਹਨਾ, ਸਾਡੇ ਲਈ ਤਾਂ ਸਾਰਾ ਗੁਰੂ ਨਾਨਕ ਹੀ ਆ ਜਾਂ ਸਭ ਕਬੀਰ ਹੀ ਆ।
ਬਿਲਕੁਲ। ਹੂੰ ਹੂੰ ਹੂੰ
ਤੇ ਮਹਾਰਾਜ ਦੀ ਬਾਣੀ ਇਹ ਕਹਿੰਦੀ ਆ ਕਿ ਜਿਹੜਾ ਗੁਰਸਿੱਖ ਆ ਉਹ ਮਤਲਬ ਸਰਟੀਫਾਈਡ ਉਦੋਂ ਹੁੰਦਾ ਆ, ਦਰਗਾਹ ਦੇ ਵਿੱਚ ਉਦੋਂ ਕਬੂਲ ਹੁੰਦਾ, ਪ੍ਰਵਾਨ ਹੁੰਦਾ, ਜਿੱਲੇ ਉਹਦੇ ਜਿਹੜੇ ਨਾ ਵਿਕਾਰ ਨੇ, ਭਰਮ ਜਿਹੜਾ ਖਤਮ ਹੋ ਜਾਂਦਾ।
ਹੂੰ
ਜਿਹੜੇ ਵਿਕਾਰ ਨੇ ਨਾ ਉਹ ਉਹਨੂੰ ਪਤਾ ਲੱਗ ਜਾਂਦਾ, ਵੱਸ ਚ ਆ ਜਾਂਦੇ ਆ।
ਹੂੰ
ਉਹ ਆਪਣੇ ਮਨ ਨੂੰ ਇੰਨਾ ਕੁ ਮਨਾ ਲੈਂਦਾ ਕਿ ਮੈਂ ਆਪਣੀ ਸਿੰਘਣੀ ਜਿਹੜੀ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਮੈਨੂੰ ਮਿਲ ਗਈ, ਮਹਾਰਾਜ ਨੇ ਦੇਤੀ ਵੀ ਆਹ ਇਹਦੇ ਨਾਲ ਤੂੰ ਜੀਵਨ ਬਤੀਤ ਕਰ, ਉਹਦੇ ਨਾਲ ਤਾਂ ਮੈਂ ਜਦੋਂ ਮਰਜ਼ੀ ਮੇਰਾ ਦਿਲ ਕਰੇ ਮੈਂ ਆਪਣੀ ਕਾਮ ਕਿਰਿਆ ਕਰਾਂ, ਪਰ ਬਾਹਰ ਜਿਹੜੀਆਂ ਨੇ ਮੈਂ ਉਹਨਾਂ ਨੂੰ ਬਸ ਧੀਆਂ ਭੈਣਾਂ ਕਰਕੇ ਹੀ ਜਾਣਨਾ।
ਹੂੰ ਹੂੰ ਹੂੰ
ਇਹ ਇਹ ਗੁਰੂ ਖਾਲਸੇ ਨੂੰ ਧੁਰ ਦਰਗਾਹ ਤੋਂ ਏਦਾਂ ਸਰਟੀਫਾਈਡ ਚੈੱਕ ਮਿਲਦਾ। ਉਹ ਸੂਰਮੇ ਬਣਨ ਨੂੰ ਧਰਮ ਦੇ ਬਾਣੇ ਪਾਏ ਸੀ, ਉਹ ਨਾਨਕਸਰੀਆਂ ਨੇ ਵੀ ਧਰਮ ਦੇ ਬਾਣੇ ਤਾਂ ਹੀ ਪਾਏ ਸੀ, ਪਰ ਅਸਲ ਕਿਉਂ ਆਏ ਸੀ ਧਰਮ ਦੇ ਵਿੱਚ?
ਹੂੰ ਹੂੰ
ਕਿ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ।
ਹੂੰ।
ਵਿਕਾਰ ਤੋਂ ਤਾਂ ਹਟਣਾ ਸੀ। ਉਹ ਕਮਲਿਓ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵਿਕਾਰ ਭੋਗਣ ਲੱਗ ਪਏ।
ਬਿਲਕੁਲ ਜੀ।
ਉਹ ਬਾਬਾ ਜੋਨੀ ਜਿਹਾ ਕਹਿੰਦਾ, ਉਹਨਾਂ ਦਾ ਤਬਲੇ ਵਜਾਉਣ ਵਾਲਾ, ਉਹ ਕਹਿੰਦਾ ਕਹਿੰਦਾ ਕੈਨੇਡਾ ਅਮਰੀਕਾ 'ਚ ਸਿੱਖਾਂ ਨੇ ਕੋਠੀਆਂ ਦੇ ਵਿੱਚ ਮਹਾਰਾਜ ਦੇ ਸਰੂਪ ਪ੍ਰਕਾਸ਼ ਕੀਤੇ ਹੋ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਆਈ ਨਾ ਉਹਦੀ ਇੰਟਰਵਿਊ? ਕਹਿੰਦਾ ਉਹ ਤਾਂ ਉੱਥੇ ਨਹੀਂ, ਕਹਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮੀਆਂ ਬੀਬੀ ਸੰਭੋਗ ਕਰਦੇ।
ਹੂੰ ਕਹਿੰਦੇ ਥੱਲੇ ਰਹੀ ਜਾਂਦੇ ਨੇ, ਪ੍ਰਕਾਸ਼ ਹੁੰਦਾ।
ਹਾਂ, ਥੱਲੇ ਉੱਪਰ ਆਹ ਤੇ ਥੱਲੇ ਕਹਿੰਦਾ ਕਾਮ ਕਰੀ ਜਾਂਦੇ ਆ, ਭੋਗ ਕਰੀ ਜਾਂਦੇ, ਸੰਭੋਗ ਸੈਕਸ ਕਰੀ ਜਾਂਦੇ ਆ।
ਹੂੰ ਹੂੰ
ਤਾਂ ਉਹ ਬੇਵਕੂਫ ਨੂੰ ਇਹ ਨਹੀਂ ਪਤਾ, ਉਹ ਡੰਗਰਾ ਤੂੰ ਦਸਮ ਗੁਰੂ ਗ੍ਰੰਥ ਸਾਹਿਬ ਪੜ੍ਹ ਲੈਂਦਾ। ਦਸਵੇਂ ਪਾਤਸ਼ਾਹ ਤਾਂ ਆਪ ਕਹਿੰਦੇ ਆ ਸਾਡਾ ਸਿੱਖ ਆਪਣੀ ਸਿੱਖਣੀ ਨਾਲ ਨਿਤਾ ਪ੍ਰਤੀ ਪ੍ਰੇਮ ਕਰੇ, ਪਰ ਦੂਜੀਆਂ ਨੂੰ ਧੀਆਂ ਭੈਣਾਂ ਕਰਕੇ ਜਾਣੇ। ਤਾਂ ਤੁਹਾਡੇ ਜਿਹੜੇ ਸਾਧ, ਚਲੋ ਹੁਣ ਇਹ ਮੁੱਦਾ ਜਿਹੜਾ ਨਾ ਸੁਲਝ ਗਿਆ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਹੁਣੀ ਕਿਹਾ ਵੀ ਉਹ ਬਾਬੇ ਲੱਖੇ ਜਿਹੜਾ ਉਹਨਾਂ ਦਾ ਵੱਡਾ ਆ ਮੇਨ ਨਾਨਕਸਰੀਆਂ ਦਾ, ਉਹ ਨਹੀਂ ਮਾਫੀ ਮੰਗ ਲਈ ਆ।
ਹੂੰ ਹੂੰ
ਤੇ ਦੂਜਾ ਮਸਲਾ ਉਹਨੇ ਇਹ ਕਿਹਾ ਵੀ ਅੰਮ੍ਰਿਤਪਾਲ ਮਹਿਰੋਂ ਤੇ ਕਾਰਵਾਈ ਨਾ ਕੀਤੀ ਜਾਵੇ।
ਹੂੰ
ਤੇ ਅਸੀਂ ਆਪਣੇ ਆਉਣ ਵਾਲਾ ਜਿਹੜੇ ਸਾਡੀ ਮੈਨੇਜਮੈਂਟ ਆ ਨਾ, ਅਸੀਂ ਉਹਨੂੰ ਪੂਰਾ ਸੁਧਾਰਨ ਦੀ ਜ਼ਿੰਮੇਵਾਰੀ ਲੈਂਦੇ ਆ, ਹਨਾ।
ਹੂੰ ਬਿਲਕੁਲ।
ਹੁਣ ਗਲਤੀ ਤਾਂ ਉਹ ਮਤਲਬ ਉਹਨਾਂ ਦੀ ਮੈਨੇਜਮੈਂਟ ਚੋਂ ਕਿਸੇ ਨੇ ਗਲਤੀ ਕੀਤੀ ਆ।
ਹੂੰ
ਹੁਣ ਇਹ ਥੋੜੋ ਵੀ ਉਹਨੂੰ ਗੋਲੀ ਮਾਰ ਕੇ ਮਾਰ ਦਈਏ ਜਾਂ ਕਿਸੇ ਹੋਰ ਦੇ ਸਿਰ ਪਾੜ ਦਈਏ।
ਸਹੀ ਗੱਲ ਆ। ਹੂੰ
ਉਹਨਾਂ ਦੀ ਮੈਨੇਜਮੈਂਟ 'ਚ ਗਲਤੀ ਹੋਈ ਆ ਤਾਂ ਉਹ ਆਪਣੀ ਮੈਨੇਜਮੈਂਟ ਨੂੰ ਸੁਧਾਰ ਲੈਣ ਤਾਂ ਭਲਾ ਆ।
ਪਰ ਇੱਕ ਪਾਸੇ ਤਾਂ ਇਹ ਵੀ ਹੈ ਨਾ, ਭਾਈ ਅੰਮ੍ਰਿਤਪਾਲ ਮਹਿਰੋਂ ਜੀ ਉਹਨਾਂ ਨੇ ਜਿਹੜਾ ਇਹਨਾਂ ਦਾ ਅਸਲ ਚਿਹਰਾ ਮੂਹਰੇ ਲਿਆਂਦਾ, ਨਹੀਂ ਤਾਂ ਬਾਬਾ ਜੀ ਇਹ ਗੱਲ ਕਿੰਨਾ ਚਿਰ ਲੁਕੀ ਰਹਿ ਜਾਣੀ ਸੀ। ਕੁਝ ਬੰਦੇ ਤਾਂ ਡਰਦੇ ਮਾਰੇ ਨਹੀਂ ਬੋਲਦੇ, ਕੁਝ ਬੰਦੇ ਐਂ ਵੀ ਕਹਿੰਦੇ ਹੁੰਦੇ ਅਸੀਂ ਕੀ ਲੈਣਾ ਇਹਨਾਂ ਤੋਂ, ਆਪਣਾ ਆਪਣਾ ਵਧੀਆ ਚੱਲਦਾ, ਆਪਣੇ ਨਾਲ ਬਾਬਾ ਜੀ ਠੀਕ ਨੇ।
ਅਸੀਂ ਸਿੱਖ ਸੰਗਤਾਂ ਦੇ ਜਿਹੜੇ ਖਾਸ ਕਰਕੇ ਨਾਨਕਸਰ ਦੇ ਜਿਹੜੇ ਸੇਵਾਦਾਰ ਨੇ ਨਾ, ਅਸੀਂ ਮਲੇਸ਼ੀਆ ਦੇ ਵਿੱਚ ਰਹੇ, ਉੱਥੇ ਮਲੇਸ਼ੀਆ ਦਾ ਟੌਪ ਨੌਚ ਮਤਲਬ ਰਿਚੈਸਟ ਪਰਸਨ ਆ ਅਨਿਲ ਸਿੰਘ, ਉਹ ਨਾਨਕਸਰੀਆਂ ਦਾ ਸੇਵਾਦਾਰ ਆ।
ਹੂੰ ਹੂੰ
ਮਲੇਸ਼ੀਆ 'ਚ ਉਸ ਬੰਦੇ ਦਾ ਸਿੱਕਾ ਚੱਲਦਾ, ਉਹ ਵੀ ਉਹਦਾ ਸੇਵਾਦਾਰ ਆ।
ਹੂੰ
ਤੇ ਮਤਲਬ ਹੋਰ ਵੀ ਇਨੀ ਦਾ ਇਨੀ ਫਸਾਈਆਂ ਵੱਡੀਆਂ ਮੱਛੀਆਂ ਆ, ਠੀਕ ਆ। ਪਰ ਅਸੀਂ ਕਿਸੇ ਦੇ ਨਾ ਫੀਲਿੰਗਸ ਜਿਹੜੀਆਂ ਜੁੜੀਆਂ ਆ, ਕਿਸੇ ਦਾ ਵੀ ਹਾਰਟ ਬਰੋਕ ਨਹੀਂ ਕਰਨਾ ਚਾਹੁੰਦੇ।
ਹੂੰ
ਪਰ ਅਸਲ ਤੁਹਾਡੇ ਮੂਹਰੇ ਅਸੀਂ ਬੇਨਤੀ ਕਰਦੇ ਤੁਹਾਡੇ ਚਰਨਾਂ 'ਚ, ਬਾਬਾ ਨੰਦ ਸਿੰਘ ਜੀ ਜਿਹੜੇ ਸੀਗੇ ਉਹ ਫੌਜੀ ਸੀਗੇ, ਫੌਜ 'ਚ ਸੇਵਾ ਕਰਦੇ ਸੀ, ਔਨ ਡਿਊਟੀ
ਹੂੰ ਹੂੰ ਹੂੰ
ਔਨ ਡਿਊਟੀ ਫੌਜੀਆਂ ਨੂੰ ਗੋਰਿਆਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਆਪਣੀ ਪਿੰਡਾਂ 'ਚ ਜਾ ਕੇ ਪਿੰਡਾਂ ਤੋਂ ਬਾਹਰ ਠਾਠਾਂ ਬਣਾਓ, ਗੁਰਦੁਆਰਿਆਂ ਦਾ ਨਾਂ ਨਹੀਂ ਦੇਣਾ, ਨਿਸ਼ਾਨ ਨਹੀਂ ਚਲਾਉਣੇ, ਖਾਲਸੇ ਦੇ ਜਕਾਰੇ ਨਹੀਂ ਗਜਾਉਣੇ, ਖਾਲਸੇ ਦਾ ਰੰਗ ਨੀਲਾ ਹੈ, ਤੁਸੀਂ ਚਿੱਟਾ ਪਹਿਨੋ।
ਅੱਛਾ ਜੀ। ਹੂੰ ਹੂੰ
ਮਹਾਰਾਜ ਕੀ ਕਹਿੰਦੇ ਆ? ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ।
ਹੂੰ ਹੂੰ
ਚਿੱਟੇ ਕੱਪੜੇ ਤਾਂ ਪਾ ਲਏ, ਚਿੱਤ ਚਿੱਟਾ ਹੁੰਦਾ ਇੱਥੇ ਅੰਦਰੋਂ, ਬੇਦਾਗ ਅੰਦਰੋਂ ਹੁੰਦੇ, ਬਾਹਰੋਂ ਤਾਂ ਬੇਦਾਗ ਚੋਲਾ ਪਾ ਲਿਆ, ਅੰਦਰੋਂ ਬੇਦਾਗ ਹੋਣਾ ਚਾਹੀਦਾ ਸੀ।
ਹੂੰ
ਕਰੈਕਟਰ ਬਹੁਤ ਸੋਲਿਡ ਚਾਹੀਦਾ ਸੀ।
ਹੂੰ
ਕਾਸਟਿਊਮ ਬਹੁਤ ਸੋਲਿਡ ਆ ਅੱਜ ਦਾ, ਕਰੈਕਟਰ ਖਾਲੀ ਆ।
ਗੁਰਸਿੱਖੋ ਪਿਆਰਿਓ, ਕਰੈਕਟਰ ਸੋਲਿਡ ਰੱਖੋ, ਕਾਸਟਿਊਮ ਨਹੀਂ ਮਾਇਨੇ ਰਖਾਉਂਦਾ।
ਤੁਸੀਂ ਬਾਬਾ ਆਨੰਦ ਸਿੰਘ ਨੂੰ ਮੰਨਦੇ ਨਹੀਂ? ਸਹੀ ਨਹੀਂ ਮੰਨਦੇ?
ਬਾਬੇ ਬਾਬਾ ਆਨੰਦ ਸਿੰਘ ਤੱਕ ਵੀ ਗੱਲ ਸਮਝ ਆਉਂਦੀ ਆ ਵੀ ਬਾਬੇ ਨੇ ਬਹੁਤ ਭਗਤੀ ਕੀਤੀ, ਜਪ ਤਪ ਕੀਤੇ, ਚੜ੍ਹਦੀ ਕਲਾ।
ਕੀਤੀ ਆ। ਹੂੰ। ਉਹ ਤਾਂ ਇਦਾਂ ਵੀ ਕਹਿੰਦੇ ਸੀ ਜਿੱਥੇ ਕੋਈ ਭਗਤੀ ਕਰਦੇ ਸੀ ਉਹ ਬਾਅਦ ਚੋਂ ਕਹਿੰਦੇ ਅੱਗ ਲਾ ਦਿੰਦੇ ਸੀਗੇ ਕਿ ਸਾਡੀ ਇਹ ਜਗ੍ਹਾ ਪੂਜੀ ਨਾ ਜਾਵੇ। ਉਹ ਤਾਂ ਇੱਥੇ ਤੱਕ ਵੀ ਕਹਿੰਦੇ ਉਹ ਟੋਆ ਪੱਟ ਕੇ ਭਗਤੀ ਕਰਦੇ ਹੁੰਦੇ ਸੀ ਅੰਦਰ ਬੈਠ ਕੇ ਭੋਰੇ 'ਚ।
ਉਹ ਤੁਸੀਂ ਬਚਨ ਨੂੰ ਅਸੀਂ ਤਾਂ ਹੀ ਸਾਰਿਆਂ ਤੋਂ ਪਹਿਲਾਂ ਖਿਮਾ ਮੰਗੀ ਆ, ਸਾਡੇ ਬਚਨ ਨੂੰ ਸਮਝ ਲਿਓ, ਐਵੇਂ ਮਤਲਬ ਨਾ ਕੱਢ ਲਿਓ ਆਪਣੇ।
ਹੂੰ।
ਫੌਜੀਆਂ ਨੇ ਕਿਹਾ ਆਪਣੇ ਔਨ ਡਿਊਟੀ, ਗੋਰਿਆਂ ਨੇ ਕਿਹਾ, ਬ੍ਰਿਟਿਸ਼ਨਾਂ ਨੇ ਆਪਣੇ ਔਨ ਡਿਊਟੀ ਔਨ ਡਿਊਟੀ ਫੌਜੀਆਂ ਨੂੰ ਕਿ ਤੁਸੀਂ ਪਿੰਡਾਂ 'ਚ ਜਾ ਕੇ ਸੰਗਤ ਕੈਪਚਰ ਕਰੋ। ਸਾਡੇ ਪਹਿਲਾਂ ਪੁਆਇੰਟ ਆਫ View ਨੂੰ ਸਮਝ ਲਿਓ।
ਹੂੰ।
ਆਪ ਤੁਸੀਂ ਪਿੰਡਾਂ 'ਚ ਜਾ ਕੇ ਡੇਰੇ ਬਣਾਓ, ਜੋ ਸੰਗਤ ਤਾਂ ਜੁੜੇ ਜਾਣੀ।
ਹੂੰ।
ਹੁਣ ਇੱਥੇ ਰੋਡ ਤੇ ਬੈਠੇ ਆ, ਨਾਲੇ ਕੰਮ ਕਰਦੇ ਆ, ਫੇਰ ਵੀ ਲੋਕ ਮੱਥੇ ਟੇਕਦੇ ਆ। ਸੰਗਤ ਤਾਂ ਇਦਾਂ ਵੀ ਜੁੜੀ ਜਾਂਦੀ ਕੰਮ ਕਰਦਿਆਂ ਨਾ।
ਹੂੰ।
ਗੋਰਿਆਂ ਨੇ ਆਪਣਾ ਤੀਰ ਚਲਾਇਆ ਦੂਰ ਅੰਦੇਸ਼ੀ ਦਾ, ਤੁਸੀਂ ਸਾਡੇ ਬੰਦੇ ਬਣ ਕੇ ਪਿੰਡਾਂ 'ਚ ਬੈਠੋ, ਪਿੰਡਾਂ 'ਚ ਬਹਿ ਕੇ ਇੱਕ ਕਰਿਊ, ਇੱਕ ਕਲਟ ਚਲਾਓ, ਜੋ ਅਸੀਂ ਤੁਹਾਨੂੰ ਕਮਾਂਡ ਦੇਣੀ ਆ ਤੁਸੀਂ ਉਹ ਕਰਨੀ ਆ।
ਹੂੰ। ਹੂੰ। ਹੂੰ।
ਕੀਤਾ ਕਿਉਂ? ਗੋਰਿਆਂ ਦੇ ਸ਼ੈਤਾਨੀ ਦਿਮਾਗ 'ਚੋਂ ਇਹ ਆਈਡੀਏ ਉਪਜੇ। ਗੋਰਿਆਂ ਨੇ ਆਪਣੇ ਔਨ ਡਿਊਟੀ ਫੌਜੀਆਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਕਮਾਂਡ ਕਰਾਂਗੇ, ਤੁਸੀਂ ਇੱਕ ਧਰਮ ਗੁਰੂ ਬਣੋ, ਧਰਮ ਗੁਰੂ ਬਣ ਕੇ ਚਲਾਓ ਆਪਣਾ ਮੋਰਚਾ।
ਹੂੰ। ਹੂੰ।
ਉਹ ਗੋਰਿਆਂ ਨੇ ਤਾਂ ਚਾਲ ਖੇਡੀ ਸੀ ਇਹ ਕਿ ਅਸੀਂ ਸਿੱਖ ਸੰਗਤ ਨੂੰ ਤੋੜੀਏ।
ਹੂੰ। ਹੂੰ।
ਫਿਰ ਉਹਨੀ ਜਿਹੜੀਆਂ ਠਾਠਾਂ ਬਣਾਈਆਂ, ਜਿਹੜੇ ਡੇਰੇ ਡੇਰੇ ਬਣਾਏ, ਉਹਨਾਂ ਦਾ ਇੱਕ ਰੂਲ ਰੈਗੂਲੇਸ਼ਨ ਉਹਨਾਂ ਦਾ ਆ, ਪੂਰਾ ਸਿਸਟਮ ਆ ਗੋਰਿਆਂ ਨੇ ਜਿਹੜਾ ਦਿੱਤਾ ਸੀਗਾ ਇਹਨਾਂ ਨੂੰ।
ਹੂੰ। ਹੂੰ। ਇਹ ਪ੍ਰੀ ਪਲੈਨਿੰਗ ਕਹਿ ਸਕਦੇ ਹਾਂ।
ਪ੍ਰੀ ਪਲੈਨਿੰਗ ਪੂਰੀ ਗੋਰਿਆਂ ਦੇ ਦਿਮਾਗ ਚੋਂ ਨਿਕਲੀ ਹੋਈ ਸ਼ੈਤਾਨੀ ਕਾਢ ਵੀ ਸੰਗਤ ਸਿੱਖਾਂ ਖਾਲਸੇ ਨਾਲੋਂ ਸੰਗਤ ਕਿੱਦਾਂ ਤੋੜਨੀ ਆ।
ਹੂੰ। ਜਿਵੇਂ
ਪਹਿਲਾਂ ਖਾਲਸੇ ਦਾ ਬੋਲਬਾਲਾ ਸੀ, ਮਤਲਬ ਇਹ ਨਕਲੀ ਬਾਬੇ ਪੈਦਾ ਕਰੋ, ਠੀਕ ਆ।
ਹੂੰ। ਹੂੰ।
ਉਹ ਬਾਬੇ ਨੰਦ ਸਿੰਘ ਦਾ ਆਪ ਦਾ ਜ਼ਮੀਰ ਸੀ, ਆਪ ਦਾ ਉਹਦਾ ਭਾਵਨਾ, ਪ੍ਰੇਮਾ ਭਗਤੀ ਸੀ, ਸ਼ਕਤੀ ਸੀ ਕਿ ਉਹਨੇ ਆਪਣੇ ਸਮੇਂ ਦੇ ਵਿੱਚ ਗੋਰਿਆਂ ਦੀ ਚਾਲ ਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਹੂੰ। ਹੂੰ।
ਸਮਝ ਆਉਂਦੀ ਆ ਗੱਲ?
ਬਿਲਕੁਲ।
ਸਾਰੇ ਲੋਕ ਜਿਹੜੇ ਉਹਨਾਂ ਦੀ ਉਪਮਾ ਕਰਦੇ ਆ, ਉਹਨਾਂ ਨੂੰ ਪੂਜਦੇ ਆ ਜਾਂ ਜੋ ਵੀ ਕਹਿ ਲਓ, ਠੀਕ ਆ। ਹਾਲਾਂਕਿ ਹੁਣ ਦੇ ਜਿਹੜੇ ਨਾਨਕਸਰੀਏ ਆ, ਉਹ ਤਾਂ ਬਾਬੇ ਨੰਦ ਸਿੰਘ ਦੀ ਫੋਟੋ ਨੂੰ ਗੁਰੂ ਨਾਨਕ ਦੀ ਫੋਟੋ ਕਹਿ ਕੇ ਪੂਜਾ ਕਰਾਈ ਜਾਂਦੇ ਆ।
ਮੱਥਾ ਟੇਕ ਮੱਥਾ ਟੇਕਦੇ ਸੀਗੇ।
ਉਹ ਉਹ ਡਿਫਰੈਂਟ ਪਾਰਟ ਆ, ਪਰ ਜਿੱਥੋਂ ਗੱਲ ਚੱਲੀ ਆ, ਗੋਰਿਆਂ ਨੇ ਇਹ ਪਲੈਨਿੰਗ ਕੀਤੀ ਕਿ ਆਪਾਂ ਕੁਝ ਬੰਦੇ ਪਲਾਂਟ ਕਰੀਏ, ਜਿੱਦਾਂ ਅੱਜ ਕੱਲ ਏਜੰਸੀ ਏਜੰਸੀਆਂ ਪਲਾਂਟ ਕਰਦੀਆਂ।
ਹੂੰ।
ਇਹ ਤਾਂ ਬਹੁਤ ਪੁਰਾਣਾ ਸਿਸਟਮ ਆ, ਇਹ ਬਹੁਤ ਪੁਰਾਣਾ ਗੋਰਿਆਂ ਤੋਂ ਸਿਸਟਮ ਚੱਲਿਆ ਨਾ।
ਹੂੰ।
ਇਹ ਨੀਲੇ ਬਾਣੇ ਵਾਲੀ ਫੌਜ ਸੀ ਗੁਰੂ ਖਾਲਸੇ ਦੀ, ਔਰ ਤੱਤ ਖਾਲਸਾ ਨਾਮ ਸੀ।
ਹੂੰ। ਬਿਲਕੁਲ।
ਇਹ ਕਿੱਥੋਂ ਆ ਗਏ ਫੇਰ ਸਾਰੇ ਹੀ?
ਹੂੰ। ਕੁਝ ਲੋਕ ਕਹਿੰਦੇ ਆ ਕਿ ਮਹਿਰੋਂ ਨੂੰ ਕੀ ਲੋੜ ਆ ਇਹ ਸਾਰਾ ਕੁਝ ਕਰਨ ਦੀ, ਮਹਿਰੋਂ ਪੈਸੇ ਖਾਂਦਾ। ਉਹਦੇ ਬਾਰੇ ਕਈ ਬੰਦੇ ਨੇ ਤਾਂ ਗਲਤ ਧਾਰਨਾ ਬਣਾਈਆਂ ਹੋਈਆਂ ਨੇ
ਸਾਨੂੰ
ਕਿ ਮਹਿਰੋਂ ਬਦਨਾਮ ਕਰ ਰਿਹਾ ਇੱਕ ਤਰ੍ਹਾਂ ਦਾ।
ਸਾਨੂੰ ਵੀ ਕਈਆਂ ਨੇ ਗਾਲਾਂ ਵੀ ਕੱਢੀਆਂ, ਇਹ ਮਹਿਰੋਂ ਤਾਂ ਵਿਕਿਆ ਵਿਕਿਆ ਆ, ਤੂੰ ਵੀ ਉਹਦੇ ਨਾਲ ਵਿਕਿਆ ਆ।
ਹੂੰ। ਹੂੰ।
ਅਸੀਂ ਕਿਹਾ ਅਸੀਂ ਤਾਂ ਪਹਿਲਾਂ ਹੀ ਵਿਕਿਓ ਆ, ਅਸੀਂ ਪਹਿਲਾਂ ਹੀ ਵਿਕਿਓ ਆ, ਪਰ ਵਿਕਿਓ ਆ ਮਹਾਰਾਜ ਨੂੰ।
ਹੂੰ।
ਸਿਰ ਵੇਚੈ ਸਤਿਗੁਰ ਕੈ ਪਾਸ, ਸਿਰ ਵੇਚ ਦਿੱਤਾ।
ਹੂੰ।
ਹੂੰ।
ਸਿਰ ਵੇਚੈ ਸਤਿਗੁਰ ਕੈ ਪਾਸ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ। ਫਿਰ ਅਸੀਂ ਤਾਂ ਪਹਿਲਾਂ ਹੀ ਵਿਕੇ ਹੋਏ ਆ।
ਹੂੰ। ਹੂੰ।
ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ।
ਬਿਲਕੁਲ ਜੀ, ਸੁਭਾਗਾ।
ਉਹ ਪਹਿਲਾਂ ਹੀ ਉਹਨੇ ਤਾਂ ਖਰੀਦ ਲਿਆ, ਮੂੰਹ ਮੰਗਿਆ ਮੋਲ ਦੇਤਾ,
ਹੂੰ। ਹੂੰ।
ਮੂੰਹ ਮੰਗਿਆ ਮੋਲ ਦਿੱਤਾ ਉਹਨੇ। ਜਿੱਲੇ ਅਸੀਂ ਉਹਦੇ ਕੋਲ ਵਿਕਣ ਗਏ ਨਾ, ਮੂੰਹ ਮੰਗਿਆ ਮੋਲ ਦਿੱਤਾ ਉਹਨੇ ਵੀ ਦੱਸ ਕੀ ਚਾਹੀਦਾ, ਜੋ ਮੰਗਿਆ ਉਹ ਮਿਲ ਗਿਆ।
ਸਹੀ ਗੱਲ ਆ। ਹੂੰ।
ਇਹਦਾ ਸੌਦਾ ਇਹੀ, ਇਹਨਾਂ ਨੂੰ ਭਜੰਗੀਆਂ ਨੂੰ ਵੀ ਕਹਿੰਦੇ ਹੁੰਦੇ ਆ, ਗੁਰਮਤ ਤੇ ਆ ਜਾਓ ਫੇਰ ਆਨੰਦ ਵੱਜਣੇ ਆ।
ਹੂੰ।
ਠੀਕ ਆ, ਚਲੋ ਵਿਕੇ ਹੋਏ ਆ ਅਸੀਂ। ਉਹ ਕਹਿੰਦੇ ਅੰਮ੍ਰਿਤਪਾਲ ਵੀ ਵਿਕਿਆ ਆ, ਦਸ ਕਰੋੜ ਰੁਪਏ ਚ ਡੀਲ ਕਰਦਾ ਸੀਗਾ।
ਹੂੰ। ਹੂੰ। ਸੋਨਾ ਲੈ ਲਿਆ।
ਅੰਮ੍ਰਿਤਪਾਲ ਨੇ ਆਪ ਇਹ ਗੱਲ ਦੱਸੀ, ਉਹ ਆਪਣੇ ਦਿਲ ਦੀਆਂ ਗੱਲਾਂ ਕਰ ਲੈਂਦਾ ਆਪਣੇ ਨਾਲ, ਚਲੋ ਆਪਾਂ ਨੂੰ ਭਾਈ ਸਮਝਦਾ ਉਹ, ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਹੂੰ। ਜੀ।
ਉਹ ਬਹੁਤ ਮਸ਼ਹੂਰ ਬੰਦਾ ਆ ਤੇ ਸਾਨੂੰ ਆਦਤ ਨਹੀਂ ਹੈ ਕਿਸੇ ਦੇ ਨਾਮ ਤੋਂ ਮਸ਼ਹੂਰੀ ਲੈਣ ਦੀ।
ਹੂੰ। ਪਰ ਅੱਜ ਕੱਲ ਦਾ ਯੂਥ ਉਹਨਾਂ ਨੂੰ ਬਹੁਤ ਸੁਣਦਾ।
ਬਹੁਤ ਜਥੇਦਾਰ ਮੰਨਦੇ ਆ ਉਹਨੂੰ, ਦਸਵੰਧ ਘੱਲਦੇ ਆ।
ਹੂੰ, ਬਿਲਕੁਲ ਜੀ।
ਉਹ ਆਪ ਦੱਸਦਾ, ਕਹਿੰਦਾ ਕਿਸੇ ਨੇ ਕੈਨੇਡਾ ਅਮਰੀਕਾ ਤੋਂ ਆਣਾ, ਸਿੰਘ ਡਾਲਰ ਇੰਨੇ ਇੰਨੇ ਭੇਜ ਦਿੰਦੇ ਆ, ਜਾ ਕੇ ਬਾਬੇ ਨੂੰ ਦਓ, ਬਾਬੇ ਨੇ ਸੌ ਜਗ੍ਹਾ ਵਰਤਾਉਣੇ, ਸੌ ਜਗ੍ਹਾ ਗੱਲਾਂ ਕਰਨੀਆਂ।
ਹੂੰ। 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 ਜੀ।
ਠੀਕ ਆ, ਗੱਡੀ ਉਹ ਕਹਿੰਦਾ ਸਾਨੂੰ ਸਿੰਘਾਂ ਨੇ ਲੈ ਕੇ ਦਿੱਤੀ ਆ ਪੰਜਾਹ ਲੱਖ ਦੀ।
ਹੂੰ।
ਠੀਕ ਆ, ਉਹਦੇ ਮਾਰ ਅਸਲੇ ਕਿਤੇ ਉਹਦੇ ਆਣ ਜਾਣ ਦਾ ਸਭ ਕੁਝ ਹੀ ਸਿੰਘ ਕਰਦੇ ਆ।
ਹੂੰ।
ਠੀਕ ਆ, ਫਿਰ ਉਹਨੂੰ ਕੀ ਲੋੜ ਆ ਵਿਕਣ ਦੀ?
ਸਹੀ ਗੱਲ ਆ।
ਅੱਛਾ, ਦੂਜੀ ਗੱਲ ਆ, ਫਿਰ ਇਹ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਆ, ਪਰ ਉਹਨੇ ਆਪਣੇ ਦਿਲ ਦੀ ਗੱਲ ਦੱਸੀ। ਅੰਮ੍ਰਿਤਪਾਲ ਦੀ ਦਿਲ ਦੀ ਗੱਲ ਸੁਣ ਲਓ।
ਹਾਂਜੀ।
ਉਹ ਕਹਿੰਦਾ ਕਿ ਉਹਦਾ ਬਾਈ ਕਹਿੰਦਾ ਹੁੰਦਾ ਆ ਸਾਡੇ।
ਹਾਂ।